ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਬਾਵਾਂ ਦੇ ਵਿੱਚ ਜੋੜ ਪਾਵਾਂਗੇ ਜੀ। ਕੱਲ ਵੀ ਆਪਾਂ ਜੋੜ ਵਾਲੀਆਂ ਬਾਵਾਂ ਦੀ ਵੀਡੀਓ ਅਪਲੋਡ ਕੀਤੀ ਸੀ, ਉਹ ਆਲ ਓਵਰ ਪ੍ਰਿੰਟ ਦੇ ਵਿੱਚ ਜੋੜ ਦੱਸਿਆ ਸੀ ਆਪਾਂ ਨੇ, ਤੇ ਹੁਣ ਦੱਸਾਂਗੇ ਜੀ ਤੁਹਾਨੂੰ ਵੀ ਬਾਰਡਰ ਵਾਲੀ, ਜਿਵੇਂ ਐਵੇਂ ਦਾ ਸ਼ਰਟ ਹੁੰਦੀ ਹੈ ਜਿਹਦੇ ਵਿੱਚ ਬਾਰਡਰ ਜਿਹਾ ਬਣਿਆ ਹੁੰਦਾ ਹਨਾ, ਉਹਦੀਆਂ ਸਾਈਡ ਤੇ ਬਾਜੂ ਦਿੱਤੀਆਂ ਹੁੰਦੀਆਂ ਨੇ, ਉਹਦੇ ਵਿੱਚ ਕਿਵੇਂ ਜੋੜ ਪਾਈਏ। ਆਪਾਂ ਦੇਖੋ, ਇਹਨਾਂ ਨੇ ਦਿੱਤਾ ਹੁੰਦਾ ਜਗ੍ਹਾ ਵੀ ਇੰਨੀ ਇਹ ਬਾਵਾਂ ਦੀ ਹੈ ਤੇ ਇਹ ਸ਼ਰਟ ਦਾ ਪੱਲਾ ਗਾ, ਉਹਦੇ ਵਿੱਚ ਆਪਾਂ ਇਹ ਕਟਿੰਗ ਕਰ ਲਾਂਗੇ ਜੀ। ਹੁਣ ਆਪਾਂ ਨੇ ਇਹਦੇ ਵਿੱਚ ਜੋੜ ਪਾਉਣਾ, ਜੋੜ ਇਸ ਤਰੀਕੇ ਨਾਲ ਪਾਉਣਾ ਵੀ ਸੋਹਣਾ ਵੀ ਲੱਗੇ, ਵੀ ਜੋੜ ਪਾਇਆ ਹੋਇਆ ਇਹ ਨਾ ਲੱਗੇ ਵੀ ਆਪਾਂ ਨੇ ਇਹ ਵੀ ਅਲੱਗ ਤੋਂ ਜੋੜੀਆਂ ਹੋਈਆਂ ਨੇ। ਇਹ ਆਪਾਂ ਨੇ ਦੇਖੋ ਬਾਵਾਂ ਦੇ ਪੱਲ ਅਲੱਗ ਕੱਪੜਾ ਤਾਰ ਲਿਆ ਤੇ ਜਿਹੜਾ ਸ਼ਰਟ ਦਾ ਪੱਲਾ ਸੀ ਉਹ ਅਲੱਗ ਤਾਰ ਲਿਆ। ਆਪਾਂ ਇਸ ਤਰ੍ਹਾਂ ਡੇਢ ਕੁ ਇੰਚ ਚੌੜੀਆਂ ਦੋ ਪੱਟੀਆਂ ਲੈ ਲਾਂਗੇ ਜੀ, ਜਿੰਨੀ ਆਪਣੀ ਬਾਹਾਂ ਦੀ ਲੈਂਥ ਹੈ। ਮੰਨ ਲਓ ਆਪਾਂ ਵੀਹ ਇੰਚ ਦੀ ਬਾਂਹ ਰੱਖਣੀ ਹੈ ਤਾਂ ਵੀਹ ਬਾਈ ਇੰਚ ਦੀਆਂ ਐਵੇਂ ਤੁਸੀਂ ਪੱਟੀਆਂ ਲੈ ਲਿਓ। ਇੱਕ ਆਪਾਂ ਨੂੰ ਇਹ ਡੋਰੀ ਚਾਹੀਦੀ ਹੈ, ਇਹ ਪਾਈਪਿੰਗ ਵਾਲੀ, ਇਹ ਡੋਰੀ ਲੈ ਲਿਓ ਤੁਸੀਂ। ਦੇਖੋ, ਹੁਣ ਆਪਾਂ ਇਹਦੇ ਵਿੱਚ ਨਾ ਜੋੜ ਪਾਉਣਾ ਗਾ, ਜੋੜ ਵੀ ਉਸ ਤਰੀਕੇ ਨਾਲ ਪਾਉਣਾ ਵੀ ਆਪਣੀਆਂ ਬਾਹਾਂ ਵੀ ਡਿਜ਼ਾਈਨਰ ਬਣ ਜਾਣ। ਦੇਖੋ, ਐਸ ਜਿਵੇਂ ਆਪਾਂ ਪਾਈਪਿੰਗ ਕੱਢਦੇ ਹੁੰਦੇ ਹਾਂ, ਉਸ ਤਰ੍ਹਾਂ ਆਪਾਂ ਡੋਰੀ ਰੱਖ ਲੈਣੀ ਹੈ ਜੀ। ਜਿਹੜਾ ਆਪਾਂ ਨੇ ਇੱਕ ਪਾਸੇ ਸਾਈਡ ਤੇ ਵੀ ਜਿਹੜੇ ਪੱਲੇ ਦਾ ਦੇਖ ਲਿਓ ਤੁਸੀਂ ਡਿਜ਼ਾਈਨ ਦੇ ਹਿਸਾਬ ਨਾਲ ਵੀ ਕਿਹੜੀ ਸਾਈਡ ਜਿਹੜਾ ਜੋੜਨੀ ਹੈ, ਕਿਉਂਕਿ ਉਹ ਤੁਸੀਂ ਆਪ ਦੇਖਣਾ ਗਾ ਵੀ ਤੁਹਾਡਾ ਕੱਪੜਾ ਕਿਹੜੇ ਡਿਜ਼ਾਈਨ ਦਾ ਗਾ ਜਾਂ ਕਿਵੇਂ ਆਪਾਂ ਨੇ ਜੋੜ ਪਾਉਣਾ। ਮੈਂ ਤੁਹਾਨੂੰ ਸਿਰਫ ਜੋੜ ਪਾਉਣ ਦਾ ਤਰੀਕਾ ਦੱਸਦੀ ਹਾਂ ਵੀ ਵਧੀਆ ਸੋਹਣਾ ਕਿਵੇਂ ਲੱਗੂਗਾ। ਇਹ ਆਪਾਂ ਨੇ ਹੁਣ ਡੋਰੀ ਲੈ ਲਈ ਜੀ। ਆਪਾਂ ਇਹਦੀ ਜਿਵੇਂ ਪਾਈਪਿੰਗ ਲਾਉਣੇ ਹੁੰਦੇ ਆਪਾਂ ਉਵੇਂ ਇਹਨੂੰ ਕੱਢ ਲਾਂਗੇ। ਆਪਾਂ ਤੁਹਾਨੂੰ ਦੂਸਰਾ ਪੱਲਾ ਵੀ ਜੁਆਇੰਟ ਕਰਨਾ ਦੱਸਾਂਗੇ ਵੀ ਕਿਵੇਂ ਵਧੀਆ ਲੱਗਦਾ। ਦੇਖੋ, ਇਹ ਆਪਾਂ ਨੇ ਇਹ 'ਤੇ ਪਾਈਪਿੰਗ ਵਾਂਗੂ ਇੱਕ ਸਾਈਡ ਲਾਤੀ, ਠੀਕ ਹੈ, ਇਹਦੇ ਇਸ ਤਰ੍ਹਾਂ ਇਹ ਡਿਜ਼ਾਈਨ ਬਣਿਆ ਹੋਇਆ। ਆਪਾਂ ਨੇ ਹੁਣ ਦੂਸਰਾ ਸੇਮ ਜਿਹੜੀ ਸਾਈਡ ਇਹ ਡਿਜ਼ਾਈਨ ਇਹਦਾ ਕੋਲੋਂ ਕੋਲੀ ਆਵੇ, ਆਪਾਂ ਨੇ ਦੂਸਰਾ ਪੱਲਾ ਲੈ ਲੈਣਾ। ਉਹ ਆਪਾਂ ਉੱਪਰੋਂ ਲਿਆਏ ਸੀ ਜੀ ਜੋ ਜਿਹੜੀ ਪਾਈਪਿੰਗ ਹੈ ਉਹ ਲਾਉਂਦੇ, ਇੱਥੋਂ ਆਪਾਂ ਨੀਚੋਂ ਬਾਰਡਰ ਤੋਂ ਰੱਖਣਾ ਗਾ, ਕਿਉਂਕਿ ਆਪਣਾ ਬਾਰਡਰ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ। ਮੈਂ ਤੁਹਾਨੂੰ ਦਿਖਾਉਣੀ ਆ ਜੀ, ਜਿਵੇਂ ਇਹਦੇ ਨੀਚੇ ਆ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹਨੂੰ ਆਪਾਂ ਬਿਲਕੁਲ ਇਕਸਾਰ ਰੱਖਣਾ ਗਾ ਤੇ ਜਿਹੜੀ ਆਪਾਂ ਨੇ ਪਾਈਪਿੰਗ ਲਾਈ ਸੀਗੀ ਉਹਦਾ ਕੱਪੜਾ ਆਪਾਂ ਅੰਦਰਲੀ ਸਾਈਡ ਰੱਖ ਕੇ ਇਹ ਸਿਰਫ ਡੋਰੀ ਡੋਰੀ ਵਾਲੀ ਸਾਈਡ ਬਾਹਰ ਰੱਖਣੀ ਹੈ। ਇਹ ਦੇਖੋ, ਹੁਣ ਡੋਰੀ ਦੇ ਬਿਲਕੁਲ ਕਿਨਾਰੇ ਤੇ ਜਮੀ ਵੀ ਆਪਾਂ ਨੇ ਸਫਾਈ ਨਾਲ ਜਿਹੜੀ ਸਿਲਾਈ ਲਾ ਦੇਣੀ ਹੈ। ਇਹ ਆਪਾਂ ਨੇ ਕੱਪੜੇ ਤੇ ਨਹੀਂ ਜੀ ਸਿਲਾਈ ਦਿਸਣੀ ਚਾਹੀਦੀ, ਬਿਲਕੁਲ ਡੋਰੀ ਦੀ ਜੜ 'ਚ ਸਿਲਾਈ ਲਾਉਣੀ ਹੈ। ਤੁਸੀਂ ਆਰਾਮ ਨਾਲ ਇਹਨੂੰ ਨਾ ਕੋਈ ਉੱਪਰਲਾ ਕੱਪੜਾ ਖਿੱਚਣਾ ਨਾ ਨੀਚੇ ਵਾਲਾ, ਦੋਨੋਂ ਇਕਸਾਰ ਰੱਖ ਕੇ ਸਿਲਾਈ ਲਾ ਦਿਓ। ਦੇਖੋ, ਇਹ ਜੋੜ ਕਿੰਨਾ ਸੋਹਣਾ ਲੱਗ ਰਿਹਾ ਗਾ, ਇਹ ਆਪਾਂ ਨੂੰ ਐਵੇਂ ਲੱਗ ਨਹੀਂ ਰਿਹਾ ਵੀ ਸਿਲਾਈ ਮਾਰੀ ਹੋਈ ਹੈ।
ਤੁਸੀਂ ਦੇਖ ਸਕਦੇ ਹੋ ਦੋਨੋਂ ਪ੍ਰਿੰਟ ਨਾਲ ਮਿਲ ਰਹੇ ਨੇ। ਜਿਹੜਾ ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ, ਇਹ ਦੇਖੋ, ਇਹਦੇ ਨਾਲ ਬਿਲਕੁਲ ਐਂ ਲੱਗਦਾ ਵੀ ਇੱਕੋ ਕੱਪੜਾ ਹੋਵੇ। ਇਹ ਦੇਖੋ ਜੀ, ਆਪਾਂ ਨੇ ਪਾਈਪਿੰਗ ਕੱਢ ਲਈ ਹੈ, ਇਹ ਆਪਾਂ ਨੇ ਸੈਂਟਰ 'ਚ ਲੈ ਕੇ ਆਉਣੀ ਹੈ ਜੀ। ਕੱਲ੍ਹ ਜਿਹੜਾ ਜੋੜ ਪਾਇਆ ਸੀ ਉਹ ਆਪਾਂ ਨੇ ਬੈਕ ਪੱਲੇ ਤੇ ਪਾਇਆ ਸੀ, ਹੁਣ ਇਹ ਜਿਹੜਾ ਡਿਜ਼ਾਈਨ ਬਾਰਡਰ ਵਾਲਾ ਹੁੰਦਾ ਉਹਦੇ ਸੈਂਟਰ 'ਚ ਆਪਾਂ ਨੇ ਇਹ ਜੋੜ ਰੱਖਣਾਗਾ। ਦੇਖੋ, ਜਿਹੜਾ ਆਪਣਾ ਫਲਾਵਰ ਜਿਹਾ ਬਣਿਆ ਹੋਇਆ ਸੀ ਸੈਂਟਰ 'ਚ, ਉਹ ਡਿਜ਼ਾਈਨ ਸੈਂਟਰ 'ਚ ਜੁਆਇੰਟ ਹੋ। ਬਾਕੀ ਜਿਵੇਂ ਆਪਾਂ ਬਾਜੂ ਬਣਾਉਂਦੇ ਆ ਜੀ, ਉਵੇਂ ਤੁਸੀਂ ਕਾਟ ਪਾ ਦਿਓ। ਇਹ ਜਿਹੜੀ ਪਾਈਪਿੰਗ ਹੈ ਇਹ ਤੁਹਾਡੀ ਸੈਂਟਰ 'ਚ ਰਹਿ ਜੂ। ਇਹਦੇ ਨਾਲ ਆਪਣੀ ਸ਼ਰਟ ਹੈ ਜਿਹੜੀ ਬਹੁਤ ਸੋਹਣੀ ਬਣੂਗੀ ਤੇ ਬਾਹਾਂ ਬਿਲਕੁਲ ਓਪਰੀਆਂ ਜਿਹੀਆਂ ਨਹੀਂ ਲੱਗਣਗੀਆਂ।